ਇੱਕ ਮੇਰੀ ਬੇਟੀ ਮੇਰੇ ਕੋਲ ਰਹਿ ਰਹੀ ਆ, ਉਹਨੂੰ ਉਹ ਲੋਕਾਂ ਦੇ ਘਰਾਂ 'ਚ ਕੰਮ ਕਰਦੀ ਆ। ਦੋਨੇ ਮਾਵਾਂ ਧੀਆਂ ਰਹਿ ਰਹੀਆਂ ਸੀ।
ਤੇ ਘਰ ਜਾ ਕੇ ਵੀ ਤੁਸੀਂ ਆਪਣਾ ਕੰਮ ਆਪੇ ਕਰਦੇ ਹੋ ਜਾਂ ਕੋਈ ਹੈਲਪਰ ਵਗੈਰਾ ਰੱਖਿਆ ਹੋਇਆ ਤੁਸੀਂ?
ਨਾ, ਮੈਂ ਹੈਲਪਰ ਕੀ ਰੱਖਣਾ ਪੁੱਤ, ਮੇਰੀ ਬੇਟੀ ਆ ਵਿਚਾਰੀ। ਇੱਕ ਅੰਮ੍ਰਿਤਸਰ ਵਿਆਹੀ ਵੱਡੀ ਮੇਰੀ ਬੇਟੀ, ਦੋ ਬੱਚੇ, ਉਹਦੇ ਆਦਮੀ ਦੀ ਡੈਥ ਹੋ ਗਈ ਆ। ਆਪਣੇ ਮੈਂ ਦੋਧੀ ਦੋਧਾ ਪਾਲਦੀ ਆ।
ਤੇ ਕਦੋਂ ਤੋਂ ਸਾਗ ਦੀ ਰੇ- ਲਗਾ ਰਹੇ ਹੋ?
ਹਾਂਜੀ ਬੇਟੇ, ਮੈਨੂੰ ਪੈਂਤੀ ਸਾਲ ਹੋ ਗਏ। ਆਪਣੀ ਮਾਂ ਦੇ ਨਾਲ ਮੈਂ ਆ ਕੇ ਕੰਮ ਕਰਨ ਲੱਗੀ। ਮੈਨੂੰ ਪੰਜਾਹ ਰੁਪਏ ਮਿਲਦੇ ਸੀ ਪੁੱਤ, ਪੰਜਾਹ ਰੁਪਏ ਦਿਹਾੜੀ ਤੇ ਮੈਂ ਲੱਗੀ ਸੀ। ਕਦੀ ਮੈਨੂੰ ਪੰਜਾਹ ਮਿਲਣਾ, ਕਦੀ ਸੌ ਮਿਲਣੇ, ਕਦੀ ਸੱਤਰ ਰੁਪਏ ਮਿਲਣੇ। ਉਹਦੇ ਨਾਲ ਮੈਂ ਆਪਣੇ ਘਰ ਦਾ ਗੁਜ਼ਾਰਾ ਕਰਦੀ ਰਹੀ ਆ।
ਫਗਵਾੜਾ ਤੋਂ ਰੋਜ਼ ਤੁਸੀਂ ਆਉਂਦੇ ਹੋ, ਤੁਹਾਨੂੰ ਜਾਣ ਆਉਣ 'ਚ ਕੋਈ ਔਖ ਨਹੀਂ ਹੁੰਦੀ?
ਬੇਟੇ, ਔਖ ਹੁੰਦੀ ਆ, ਪੰਜਾਹ ਸਾਲ ਦੀ ਮੇਰੀ ਉਮਰ ਆ, ਮੇਰੇ ਕੋਲ ਬੱਸ ਨਹੀਂ ਚੜਿਆ ਜਾਂਦਾ, ਇਹ ਰਿਕਸ਼ਾ ਮੇਰੇ ਤੋਂ ਨਹੀਂ ਚੜਿਆ ਜਾਂਦਾ। ਤੇ ਬਸ ਹੌਲੀ ਹੌਲੀ ਮਹਾਰਾਜ ਦੀ ਕਿਰਪਾ ਹੋਈ ਤੇ ਚਲੋ ਮੇਰੀ ਜਾਣ ਪਛਾਣ ਲੋਕਾਂ ਨਾਲ ਹੋ ਗਈ। ਮੇਰੇ ਮਾਤਾ ਜੀ ਚਲੇ ਗਏ ਆ ਤੇ ਮੈਨੂੰ ਆਪਣਾ ਅੱਡਾ ਦੇ ਗਏ ਆ, ਮੇਰੀ ਜ਼ਿੰਮੇਵਾਰੀ ਲਾ ਗਏ ਆ ਕਿ ਸਾਗ ਵੇਚੀ ਜਾਈ, ਜਲੰਧਰ ਸ਼ਹਿਰ ਸੋਨੇ ਦੀ ਚਿੜੀ, ਵਸਦਾ ਰਵੇ ਮੇਰਾ ਜਲੰਧਰ ਸ਼ਹਿਰ। ਮੈਂ ਹਰ ਵੇਲੇ ਦੁਆਵਾਂ ਦਿੰਦੀ ਕਿ ਮੇਰੇ ਜਲੰਧਰ ਸ਼ਹਿਰ ਦਾ ਬੱਚਾ ਬੱਚਾ ਰਾਜੀ ਰਵੇ। ਰੋਟੀ ਖਾ ਰਹੀ ਹਾਂ, ਆਪਣੀ ਦਵਾਈ ਵੀ ਲੈ ਰਹੀ ਹਾਂ, ਆਪਣੀ ਮਿਹਨਤ ਦੀ ਕਰਕੇ ਤੇ ਰੋਟੀ ਖਾ ਰਹੀ ਹਾਂ ਬਸ।
ਤੇ ਇਹ ਸਾਗ ਤੁਸੀਂ ਮਾਰਕੀਟ 'ਚੋਂ ਖਰੀਦਦੇ ਹੋ ਜਾਂ ਤੁਸੀਂ ਆਪਣੇ ਖੇਤਾਂ 'ਚੋਂ ਉਗਾਇਆ ਹੈ?
ਬੇਟੇ, ਸਾਡੇ ਖੇਤ ਕਿੱਥੋਂ ਆਉਣੇ, ਅਸੀਂ ਕਿਹੜਾ ਜੱਟ ਆ। ਅੱਜ ਤੇ ਬਾਜੀਗਰ ਬਰਾਦਰੀ ਆ, ਗਰੀਬ ਗਰੀਬ ਜਾਤੀ ਨਾਲ ਸੰਬੰਧ ਰੱਖਦੇ ਆ ਤੇ ਆਪਣਾ ਬਸ ਪੁੱਤ ਜੱਟਾਂ ਤੋਂ ਖਰੀਦ ਲਈਦਾ ਆ ਤੇ ਅਸੀਂ ਲੈ ਆਈਦਾ ਆ।
ਸਤਿ ਸ਼੍ਰੀ ਅਕਾਲ, ਮੈਂ ਰੀਤ ਸਵਾਗਤ ਕਰਦੀ ਹਾਂ ਤੁਹਾਡਾ one india punjabi ਤੇ। ਤੇ ਸ- ਸਰਦੀਆਂ ਆ ਚੁੱਕੀਆਂ ਨੇ ਤੇ ਲੋਕਾਂ ਦੇ ਘਰਾਂ 'ਚ ਸਾਗ ਬਣਨਾ ਸਟਾਰਟ ਹੋ ਗਿਆ ਹੈ। ਜਿਹੜੀਆਂ ਔਰਤਾਂ ਨੇ ਉਹਨਾਂ ਨੇ ਸਾਗ ਬਣਾਉਣਾ ਸ਼ੁਰੂ ਕਰ ਦਿੱਤਾ ਹੈ ਤੇ ਅਸੀਂ ਵੀ ਅੱਜ ਜਲੰਧਰ ਦੀਆਂ ਸੜਕਾਂ ਤੇ ਤੁਰੇ ਜਾਂਦੇ ਸੀ ਤੇ ਸਾਨੂੰ ਇਹ ਬੀਬੀ ਜੀ ਲੱਭੇ ਤੇ ਗੱਲਬਾਤ ਕਰਦੇ ਹਾਂ ਇਹਨਾਂ ਨਾਲ। ਪਹਿਲਾਂ ਤਾਂ ਸਵਾਗਤ ਕਰਦੇ ਹਾਂ। ਸਵਾਗਤ ਹੈ ਬੀਬੀ ਜੀ ਤੁਹਾਡਾ।
ਹਾਂਜੀ, ਸਾਰਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਸਤਿ ਸ੍ਰੀ ਅਕਾਲ।
ਆਪਣਾ ਨਾਮ ਦੱਸ ਦਿਓ ਬੀਬੀ ਜੀ।
ਹਾਂਜੀ, ਮੇਰਾ ਨਾਮ ਜਸਵਿੰਦਰ bholi ਜੀ, ਸਭ ਜਾਣਦੇ ਹੀ ਆ।
ਤੇ ਕਦੋਂ ਤੋਂ ਸਾਗ ਦੀ ਰੇਹੜੀ ਲਗਾ ਰਹੇ ਹੋ?
ਹਾਂਜੀ ਬੇਟੇ, ਮੈਨੂੰ ਪੈਂਤੀ ਸਾਲ ਹੋ ਗਏ। ਇੱਥੇ ਮੇਰੇ ਮਾਤਾ ਜੀ ਸਾਗ ਲਗਾਉਂਦੇ ਸੀ, ਉਹਨਾਂ ਦੀ ਬੇਟੇ ਡੈਥ ਹੋ ਗਈ ਆ ਤੇ ਮੇਰਾ ਆਦਮੀ ਗਿਆ ਸੀ ਦੁਬਈ। ਚਾਰ ਬੱਚੇ ਸੀ ਮੇਰੇ ਛੋਟੇ ਛੋਟੇ ਤੇ ਮੇਰਾ ਕੋਈ ਰੋਟੀ ਦਾ ਵਸੀਲਾ ਹੈ ਨਹੀਂ ਸੀ। ਫਿਰ ਮੇਰੇ ਮਾਤਾ ਜੀ ਕਹਿਣ ਲੱਗੇ, ਮੇਰੇ ਕੋਲ ਰੋਜ਼ ਆਇਆ ਕਰ। ਫਗਵਾੜੇ ਪਿੰਡ ਭੁੱਲਰ ਰਾਈ ਦੇ ਮੈਂ ਰਹਿਣ ਵਾਲੀ ਆ। ਮੈਂ ਰੋਜ਼ ਅਪ ਡਾਊਨ ਕਰਦੀ ਆ। ਆਪਣੀ ਮਾਂ ਦੇ ਨਾਲ ਮੈਂ ਆ ਕੇ ਕੰਮ ਕਰਨ ਲੱਗੀ। ਮੈਨੂੰ ਪੰਜਾਹ ਰੁਪਏ ਮਿਲਦੇ ਸੀ ਪੁੱਤ, ਪੰਜਾਹ ਰੁਪਏ ਦਿਹਾੜੀ ਤੇ ਮੈਂ ਲੱਗੀ ਸੀ। ਕਦੀ ਮੈਨੂੰ ਪੰਜਾਹ ਮਿਲਣਾ, ਕਦੀ ਸੌ ਮਿਲਣੇ, ਕਦੀ ਸੱਤਰ ਰੁਪਏ ਮਿਲਣੇ। ਉਹਦੇ ਨਾਲ ਮੈਂ ਆਪਣੇ ਘਰ ਦਾ ਗੁਜ਼ਾਰਾ ਕਰਦੀ ਰਹੀ ਆ। ਤੇ ਬਸ ਹੌਲੀ ਹੌਲੀ ਮਹਾਰਾਜ ਦੀ ਕਿਰਪਾ ਹੋਈ ਤੇ ਚਲੋ ਮੇਰੀ ਜਾਣ ਪਛਾਣ ਲੋਕਾਂ ਨਾਲ ਹੋ ਗਈ। ਮੇਰੇ ਮਾਤਾ ਜੀ ਚਲੇ ਗਏ ਆ ਤੇ ਮੈਨੂੰ ਆਪਣਾ ਅੱਡਾ ਦੇ ਗਏ ਆ, ਮੇਰੀ ਜ਼ਿੰਮੇਵਾਰੀ ਲਾ ਗਏ ਆ ਕਿ ਸਾਗ ਵੇਚੀ ਜਾਈ, ਜਲੰਧਰ ਸ਼ਹਿਰ ਸੋਨੇ ਦੀ ਚਿੜੀ, ਵਸਦਾ ਰਵੇ ਮੇਰਾ ਜਲੰਧਰ ਸ਼ਹਿਰ। ਮੈਂ ਹਰ ਵੇਲੇ ਦੁਆਵਾਂ ਦਿੰਦੀ ਕਿ ਮੇਰੇ ਜਲੰਧਰ ਸ਼ਹਿਰ ਦਾ ਬੱਚਾ ਬੱਚਾ ਰਾਜੀ ਰਵੇ, ਨਿੱਕੇ ਤੋਂ ਲਾ ਕੇ ਵੱਡੇ ਤੱਕ ਵਸਦੇ ਰਹਿਣ ਤੇ ਖੁਸ਼ ਰਹਿਣ, ਚੜ੍ਹਦੀ ਕਲਾ 'ਚ ਰਹਿਣ। ਬਾਬਾ ਨਾਨਕ ਉਹਨਾਂ ਨੂੰ ਮੌਜਾਂ ਲਾਵੇ।
ਤੇ ਫਗਵਾੜਾ ਤੋਂ ਰੋਜ਼ ਤੁਸੀਂ ਆਉਂਦੇ ਹੋ ਤੇ ਤੁਹਾਨੂੰ ਆਉਣ ਜਾਣ 'ਚ ਕੋਈ ਔਖ ਨਹੀਂ ਹੁੰਦੀ?
ਬੜੇ ਔਖ ਹੁੰਦੀ ਆ, ਪੰਜਾਹ ਸਾਲ ਦੀ ਮੇਰੀ ਉਮਰ ਆ, ਮੇਰੇ ਕੋਲ ਬੱਸ ਨਹੀਂ ਚੜਿਆ ਜਾਂਦਾ, ਇਹ ਰਿਕਸ਼ਾ ਮੇਰੇ ਤੋਂ ਨਹੀਂ ਚੜਿਆ ਜਾਂਦਾ। ਮੈਂ ਆਪਣਾ ਆਟੋ ਲੈ ਕੇ ਆਉਂਦੀ ਆ, ਛੇ ਸੱਤ ਸੌ ਰੁਪਈਆ ਉਹ ਕਿਰਾਇਆ ਲੈਂਦਾ ਵਾ, ਚਾਰ ਪੰਜ ਸੌ ਮੈਨੂੰ ਬਚ ਜਾਂਦਾ ਆ ਤੇ ਮੈਂ ਆਪਣੀ ਰੋਟੀ ਖਾ ਰਹੀ ਹਾਂ, ਆਪਣੀ ਦਵਾਈ ਵੀ ਲੈ ਰਹੀ ਹਾਂ, ਆਪਣੀ ਮਿਹਨਤ ਦੀ ਕਰਕੇ ਤੇ ਰੋਟੀ ਖਾ ਰਹੀ ਹਾਂ ਬਸ।
ਤੇ ਇਹ ਸਾਗ ਤੁਸੀਂ ਮਾਰਕੀਟ 'ਚੋਂ ਖਰੀਦਦੇ ਹੋ ਜਾਂ ਤੁਸੀਂ ਆਪਣੇ ਖੇਤਾਂ 'ਚ ਉਗਾਇਆ ਹੈ?
ਬੇਟੇ, ਸਾਡੇ ਖੇਤ ਕਿੱਥੋਂ ਆਉਣੇ, ਅਸੀਂ ਕਿਹੜਾ ਜੱਟ ਆ? ਅੱਜ ਤੇ ਬਾਜੀਗਰ ਬਰਾਦਰੀ ਆ, ਗਰੀਬ ਗਰੀਬ ਜਾਤੀ ਨਾਲ ਸੰਬੰਧ ਰੱਖਦੇ ਆ ਤੇ ਆਪਣਾ ਬਸ ਪੁੱਤ ਜੱਟਾਂ ਤੋਂ ਖਰੀਦ ਲਈਦਾ ਆ ਤੇ ਅਸੀਂ ਲੈ ਆਈਦਾ ਆ। ਰਾਜੀ ਰਹਿਣ ਮੇਰੇ ਕਿਸਾਨ ਭਰਾ, ਰੱਬ ਉਹਨਾਂ ਦੀਆਂ ਵੱਡੀਆਂ ਉਮਰਾਂ ਕਰੇ, ਸੱਚੇ ਪਾਤਸ਼ਾਹ ਉਹਨਾਂ ਦੀ ਚੜ੍ਹਦੀ ਕਲਾ ਕਰੇ, ਖੁਸ਼ ਰਹਿਣ ਜਿਹੜੇ ਸਾਗ ਬੀਜਦੇ ਆ। ਆ ਦੇਖੋ ਕਿੱਡੀਆਂ ਸੋਹਣੀਆਂ ਗੰਦਲਾਂ ਵਾ, ਕਿੰਨੇ ਪਿ- ਪਿਆਰ ਨਾਲ ਛਿੱਲੀਆਂ ਗੰਦਲਾਂ ਆ। ਆ ਕਿੰਨੇ ਬਜ਼ੁਰਗ ਨੇ ਦੇਖ ਲਓ, ਗੰਦਲਾਂ ਛਿਲਦੇ ਸਾਰੀ ਦਿਹਾੜੀ। ਆਹ ਕਾਕਾ ਆ ਸ਼ਾਮ ਲਾਲ, ਇਹ ਗੰਦਲਾਂ ਛਿਲਦੇ ਬੜੇ ਪਿਆਰ ਨਾਲ, ਕੱਟਦੇ ਆ, ਵੇਚਦੇ ਆ, ਸਾਡੇ ਗਾਹਕ ਆਉਂਦੇ ਆ। ਤੇ ਮੈਂ ਮਿਹਨਤ ਕਰਦੀ ਆ, ਮੈਂ ਗਰੀਬਣੀ ਆ, ਮੇਰਾ ਕੋਈ ਰੋਟੀ ਦਾ ਵਸੀਲਾ ਨਹੀਂ ਆ। ਮੇਰੀ ਦੁਕਾਨ ਤੇ ਆਓ, ਸਾਗ ਲੈ ਕੇ ਜਾਓ ਤੇ ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ।
ਅਹ ਕਿੰਨੇ ਟਾਈਮ ਤੋਂ ਤੁਸੀਂ ਸਾਗ ਲਗਾ ਰਹੇ ਹੋ?
ਪੈਂਤੀ ਸਾਲ ਹੋ ਗਏ ਪੁੱਤ ਮੈਨੂੰ।
ਤੇ ਇੱਥੇ ਹੀ ਲਗਾ ਰਹੇ ਹੋ ਉਦੋਂ ਦੇ?
ਹਾਂਜੀ, ਉਦੋਂ ਮਾਤਾ ਜੀ ਕਹਿ ਕੇ ਗਏ ਆ ਪੁੱਤ। ਹਾਂਜੀ, ਮੈਂ ਇਹੀ ਆਗਿਆ ਮੰਨੀ ਆਪਣੇ ਮਾਪੇ ਦੀ, ਮੀਂਹ ਹੋਵੇ, ਹਨੇਰੀ ਹੋਵੇ, ਧੁੱਪ ਹੋਵੇ, ਛਾਂ ਹੋਵੇ, ਮੈਂ ਆਪਣੇ ਇਸ ਅੱਡੇ ਤੇ ਆਉਣਾ ਹੀ ਆਉਣਾ। ਜੋ ਮੇਰੇ ਮਾਤਾ ਜੀ ਕਹਿ ਗਏ ਮੈਂ ਉਹ ਕਰਨਾ, ਮਰਦੇ ਦਮ ਤੱਕ ਮੈਂ ਕਰਨਾ ਹੀ ਆ। ਆਪਣੇ ਮਾਪੇ ਦਾ ਕਹਿਣਾ ਮੰਨ ਰਹੇ ਆ ਪੁੱਤ। ਹਾਂਜੀ।
ਤੇ ਘਰ ਜਾ ਕੇ ਵੀ ਤੁਸੀਂ ਆਪਣਾ ਕੰਮ ਆਪੇ ਕਰਦੇ ਹੋ ਜਾਂ ਕੋਈ ਹੈਲਪਰ ਵਗੈਰਾ ਰੱਖਿਆ ਹੋਇਆ ਤੁਸੀਂ?
ਨਾ, ਮੈਂ ਹੈਲਪਰ ਕੀ ਰੱਖਣਾ ਪੁੱਤ, ਮੇਰੀ ਬੇਟੀ ਆ ਵਿਚਾਰੀ, ਇੱਕ ਅੰਮ੍ਰਿਤਸਰ ਵਿਆਹੀ ਵੱਡੀ ਮੇਰੀ ਬੇਟੀ, ਦੋ ਬੱਚੇ, ਉਹਦੇ ਆਦਮੀ ਦੀ ਡੈਥ ਹੋ ਗਈ ਆ। ਆਪਣੇ ਮੈਂ ਦੋਧੀ ਦੋਧਾ ਪਾਲਦੀ ਆ। ਇੱਕ ਮੇਰੀ ਬੇਟੀ ਮੇਰੇ ਕੋਲ ਰਹਿ ਰਹੀ ਆ, ਉਹਨੂੰ ਉਹ ਲੋਕਾਂ ਦੇ ਘਰਾਂ 'ਚ ਕੰਮ ਕਰਦੀ ਆ। ਦੋਨੇ ਮਾਵਾਂ ਧੀਆਂ ਰਹਿ ਰਹੀਆਂ ਸੀ।
ਅਹ ਰੱਬ ਕਰੇ ਤੁਹਾਡਾ ਕੰਮ ਏਦਾਂ ਹੀ ਵੱਧਦਾ ਫੁੱਲਦਾ ਰਵੇ। ਤੇ ਸਾਨੂੰ ਦੱਸੋਗੇ ਤੁਸੀਂ ਕਿੰਨੇ ਟਾਈਮ ਤੱਕ ਇੱਥੇ ਲਗਾ ਲੈਂਦੇ ਹੋ ਆਪਣਾ?
ਬੜੇ ਮੈਂ ਸਾਢੇ ਕੁ ਪੰਜ ਚਲੀ ਜਾਂਦੀ ਆ, ਮੈਨੂੰ ਠੰਡ ਲੱਗਣ ਲੱਗ ਪੈਂਦੀ ਆ। ਮੇਰੇ ਜਿਹੜੇ ਹੈਲਪਰ ਨੇ ਇਹ ਸੱਤ ਸਾਢੇ ਸੱਤ ਵਜੇ ਤੱਕ ਬੈਠੇ ਰਹਿੰਦੇ ਆ। ਮੈਂ ਫਗਵਾੜੇ ਜਾਣਾ ਹੁੰਦਾ ਦੂਰ, ਮੈਨੂੰ ਹਨੇਰਾ ਹੋ ਜਾਂਦਾ, ਮੈਂ ਚਲੀ ਜਾਂਦੀ ਆ ਸਾਢੇ ਪੰਜ ਵਜੇ। ਸਵੇਰੇ ਮੈਂ ਛੇ ਵਜੇ ਆ ਜਾਂਦੀ ਅੱਡੇ ਤੇ।
ਸੋ ਤੁਸੀਂ ਦੇਖੇ ਹੋਣਗੇ ਇਹ saag wali bibi, ਇਹਨਾਂ ਦੇ ਜ਼ਿੰਦਗੀ ਦੇ ਕਾਫੀ ਤੁਸੀਂ ਗੱਲਾਂ ਜਾਣੀਆਂ ਹੋਣਗੀਆਂ। ਇਹਨਾਂ ਨੇ ਆਪਣੀ ਜ਼ਿੰਦਗੀ 'ਚ ਕਾਫੀ ਕਠਿਨਾਈਆਂ ਦੇਖੀਆਂ ਨੇ। ਕਹਿੰਦੇ ਨੇ ਕਿ ਕਈ ਔਰਤਾਂ ਨੂੰ ਘਰੋਂ ਬਾਹਰ ਨਹੀਂ ਆਉਣ ਦਿੱਤਾ ਜਾਂਦਾ, ਪਰ ਜਿਹੜੀਆਂ ਔਰਤਾਂ ਆਪਣੀ ਜ਼ਿੰਦਗੀ ਵਿੱਚ ਕੁਝ ਨਹੀਂ ਕਰਦੀਆਂ, ਉਹ ਜ਼ਰੂਰ ਦੇਖਣ ਇਸ ਬੀਬੀ ਦੇ ਹੌਸਲੇ ਨੂੰ।
ਦੇਖੋ ਜੀ, ਜਦੋਂ ਵੀ ਇੱਧਰ ਬਾਜ਼ਾਰ ਆਈਦਾ ਹੈ, ਇਹਨਾਂ ਤੋਂ ਅਸੀਂ ਬਹੁਤ ਸਾਲਾਂ ਤੋਂ ਅਸੀਂ ਇੱਥੇ ਬੈਠੇ ਦੇਖਦੇ ਹਾਂ, ਜਦੋਂ ਵੀ ਆਈਦਾ ਹੈ ਤਾਂ ਇਹਨਾਂ ਕੋਲੋਂ ਸਾਗ ਲੈ ਕੇ ਹੀ ਜਾਈਦਾ ਹੈ।
ਅੱਛਾ।
ਹਾਂ, ਤੇ ਜਿਸ ਹਿਸਾਬ ਨਾਲ ਇਹਨਾਂ ਨੇ ਦੇਖੋ ਵਧੀਆ ਤਰੀਕੇ ਨਾਲ ਦੇਖੋ ਕੱਟ ਰਹੇ ਨੇ ਤੁਹਾਡੇ ਸਾਹਮਣੇ, ਪੂਰਾ ਤਿਆਰ ਮਿਲਦਾ, ਬਹੁਤ ਘੱਟ ਟਾਈਮ 'ਚ ਸਾਗ ਵਧੀਆ ਤਿਆਰ ਹੋ ਜਾਂਦਾ ਹੈ। ਦੇਸੀ ਸਾਗ, ਵਧੀਆ ਸਾਗ ਹੈ ਨਾ, ਈਜੀ ਅਪਰੋਚ ਹੈਗੀ ਹੈ।
ਹਨਾ, ਈਜ਼ੀ ਅਪਰੋਚ ਹੈਗੀ ਹੈ।
ਬਹੁਤ ਸਾਲਾਂ ਤੋਂ ਅਸੀਂ ਦੇਖ ਰਹੇ ਹਾਂ ਜਦ ਵੀ ਆਈਦਾ।
ਤੁਹਾਨੂੰ ਐਂ ਤਾਂ ਨਹੀਂ ਕਈ ਵਾਰੀ ਐ ਵੀ ਹੁੰਦਾ, ਕਹਿੰਦੇ ਕਿ ਵਿੱਚ ਮਾੜਾ ਮੋਟਾ ਕੁਝ ਆ ਜਾਂਦਾ, ਘਾਹ ਫੂਸ ਆ ਜਾਂਦਾ ਆ, ਸਾਫ਼ ਸੁਥਰਾ ਕਰਕੇ?
ਨਾ ਨਾ, ਕੁਝ ਨਹੀਂ, ਸਭ ਬਿਲਕੁਲ ਸਾਫ਼ ਪਿਆ ਤੁਹਾਡੇ ਸਾਹਮਣੇ, ਦੇਖੋ ਸਾਫ਼ ਹੈ, ਸਭ ਕੁਝ ਸਾਫ਼ ਹੈ, ਐਸਾ ਕੁਝ ਨਹੀਂ ਹੈ, ਮਤਲਬ ਪੂਰਾ ਘਰੇ ਵਰਤਣ ਜੋਗਾ ਹੈਗਾ। ਹਾਂ।
ਤੁਸੀਂ ਵੀ ਉਰੇ ਇੱਥੇ ਹੀ ਲੈਂਦੇ ਸੀ ਸਾਗ?
ਹਾਂਜੀ ਹਾਂਜੀ ਬਿਲਕੁਲ, ਜਦੋਂ ਵੀ ਆਈਦਾ ਬਾਜ਼ਾਰ ਇੱਥੋਂ ਲੈ ਕੇ ਜਾਈਦਾ ਸਾਗ। ਜਦੋਂ ਵੀ ਸੀਜ਼ਨ ਹੁੰਦਾ ਸਾਗ ਦਾ, ਉਦੋਂ ਸੀਜ਼ਨ ਲੈ ਕੇ ਜਾਈਦਾ। ਪ੍ਰੋਪਰ ਹਾਈਜੀਨਿੰਗ ਤੁਸੀਂ ਦੇਖ ਸਕਦੇ ਹੋ, ਕਿੰਨੇ ਸਾਫ਼ ਤਰੀਕੇ ਨਾਲ ਇਹ ਕੱਟ ਰਹੇ ਨੇ, ਕਿੰਨੇ ਸਾਫ਼ ਤਰੀਕੇ ਨਾਲ ਇਹ ਪੈਕ ਕਰਕੇ ਦੇ ਰਹੇ ਨੇ। ਉਹ 'ਚੋਂ ਟਾਈਮ ਵੀ ਬਚਤ ਵੀ ਹੋ ਰਹੀ ਹੈ ਕਿ ਅੱਜ ਕੱਲ੍ਹ ਕਿਸੇ ਕੋਲ ਟਾਈਮ ਨਹੀਂ ਹੈਗਾ। ਬਹੁਤ ਵਧੀਆ ਜੀ।
ਤੁਹਾਨੂੰ ਵੀ ਸਰ?
ਬਹੁਤ ਵਧੀਆ ਲੱਗਦਾ ਜੀ। ਅੱਜ ਕੱਲ੍ਹ ਇਹ ਘਰ ਵਾਲੀ ਤੋਂ ਇੱਦਾਂ ਹੀ ਘਰ ਜਾ ਕੇ ਕ- ਸਾਗ ਕੱਟਦੀਆਂ ਨਹੀਂ, ਇੱਥੇ ਕੱਟਾ ਕਟਾਇਆ ਮਿਲ ਜਾਂਦਾ ਹੈ, ਟਾਈਮ ਬਚ ਜਾਂਦਾ ਹੈ, ਵਧੀਆ ਲੱਗਦਾ ਜੀ।
Subscribe to One India channel and never miss an update.